ਅਰਥ ਨਾਨਕਾ ਮਨ ਮਾਨਿਆ ਸੁਖ ਹੋਇ। ਗੁਰ ਦਾਤਾ ਗੁਰ ਸੂਰਮਾ ਗੁਰ ਸੀਤਲ ਨਿਰਦੋਖ। ਨਾਨਕ ਗੁਰ ਤੇ ਪਾਈਐ ਸੀਲ ਧਰਮ ਸੰਤੋਖ। ਚਿੰਤਾ ਤਾ ਕੀ ਕੀਜੈ ਜੋ ਅਨਹੋਨੀ ਹੋਇ। ਇਹ ਮਾਰਗ ਸੰਸਾਰ ਕੋ ਨਾਨਕ ਫਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੈ ਕਾਲ। ਨਾਨਕ ਹਰਿ ਗੁਣ ਗਾਇ ਲੈ ਛਾਡ ਸਰਬ ਜੰਜਾਲ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹੁ ਨਾਨਕ ਏ ਜਗਤ ਮੈਂ ਕਿਵ ਜਪਿਓ ਗੁਰਮੰਤ। ਰਾਮ ਨਾਮ ਉਰ ਮੈਂ ਗਇਓ
ਜਾ ਕੈ ਸਮ ਨਹੀਂ ਕੋਇ।
ਜੈ ਸਿਮਰਤ ਸੰਕਟ ਮਿਟੈ
ਦਸ ਤੁਹਾਰੋ ਹੋਇ।
ਹਸਤ ਕਿਰਪਾਨ ਖੰਡੋ ਖੜਗ।
ਤੁਬਕ ਤਬਰ ਅਰ ਤੀਰ।
ਤੀਰ ਤੁਹੀ ਸਹਿ ਤੀਰ ਤੁਹੀ।
ਤੁਹੀ ਤਬਰ ਤਲਵਾਰ।
ਨਾਮ ਤਿਹਾਰੋ ਜੋ ਜਪੈ।
ਭਏ ਸਿੰਧ ਭਵ ਪਾਰ।
ਜਿਤੇ ਸਤਰ ਨਾਮ ਨਮਸਕਾਰ।
ਨਮਸਕਾਰ ਤਾ ਮੰਗ।
ਜਿਤੇ ਅਸਤਰ ਪੇਯੰ ਨਮਸਕਾਰ ਤੇਯੰ।
ਬਡੋ ਰਾਮ ਜੰਗੋ।
ਤਨਕ ਧਾਰ ਆਨੀ ਅਰ ਕਮੰਦ ਕੋਰੜਾ ਪੰਜ ਸ਼ਸਤਰ ਪ੍ਰਮਾਨ। ਸੁਨੋ ਨੰਦ ਲਾਲ ਜੈ ਸਾਜ।
ਪ੍ਰਗਟ ਕਰੂੰਗਾ ਆਪਣਾ ਰਾਜ।
ਚਾਰ ਵਰਨ ਇਕ ਵਰਨ ਕਰਾਉ।
ਵਾਹਿਗੁਰੂ ਸਿੰਘ ਕੋ ਨਾਮ ਜਪਾਉ।
ਚੜ੍ਹੈ ਸਿੰਘ ਤਿਸ ਮੁਕਤ ਕਰਾਉ।
ਝੂਲਣ ਨਿਜ ਹਸਤੀ ਸਾਜੇ।
ਦਵਾਰ ਦਵਾਰ ਪਰ 1.25 ਲੱਖ ਜਗਤ ਦੁਖੇ ਪਲੀਤਾ।
ਨੌਬਤ ਬਾਜੇ। ਤਬੈ।